ਮੇਰੇ ਸਾਥੀ, ਸਾਡੇ ਅੰਮ੍ਰਿਤਸਰ ਡਿਸਟ੍ਰਿਕਟ ਕਾਂਗਰਸ ਦੇ ਪ੍ਰਧਾਨ ਅਸ਼ਵਨੀ ਪੱਪੂ ਜੀ, ਉਹਨਾਂ ਦੇ ਨਾਲ ਸਾਡੇ ਐਸਸੀ ਸੈੱਲ ਦੇ ਬੜੇ ਹੀ ਪਿਆਰੇ ਲੀਡਰ ਬੱਬੀ ਪਹਿਲਵਾਨ ਜੀ ਸੇਵਾ ਕਰ ਰਹੇ ਨੇ। ਇਹਨਾਂ ਦੇ ਫਾਦਰ ਕਸ਼ਮੀਰ ਲਾਲ ਜੀ ਵੀ ਬੜੀ ਵਾਰ ਮੇਰੇ ਨਾਲ ਕਾਉਂਸਲਰ ਵੀ ਰਹੇ। ਸੰਤ ਜੀ ਖੜੇ ਨੇ। ਆ ਮੇਰਾ ਵੀਰ ਭੋਲਾ ਜੀ ਬੜੀ ਸੇਵਾ ਕਰ ਰਿਹਾ। ਮਨੋਜ ਜੀ ਆਏ ਨੇ ਸਾਡੇ 'ਚ, ਉਹਨਾਂ ਦੇ ਨਾਲ ਹੋਰ ਸਾਥੀ ਜਿਹੜੇ ਦੂਸਰੇ ਸਾਡੇ 'ਚ ਆਏ ਨੇ। ਹੁਣ ਅੱਜ ਦੇ ਫੰਕਸ਼ਨ 'ਚ ਵਿਰਾਜਮਾਨ ਸਤਿਕਾਰਯੋਗ ਸਾਰੇ ਮੇਰੇ ਭੈਣੋ ਭਰਾਓ।
ਲੋਕਾਂ ਨੇ ਸ਼ਿਰਕਤ ਕੀਤੀ, ਉਸ ਬਾਰੇ ਦੱਸੋ।
ਅੱਜ ਗੁਰੂ ਨਾਨਕਪੁਰਾ ਗਲੀ ਨੰਬਰ ਅੱਠ ਵਿੱਚ ਇਹ ਪ੍ਰੋਗਰਾਮ ਹੋਇਆ।
ਹਾਂਜੀ ਹਾਂਜੀ
ਇਹ ਜਿੰਨੇ ਵੀ ਮੇਰੇ ਭੈਣ ਭਰਾ ਆ, ਇਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਹੱਥ ਨਾਲ ਹੱਥ ਕਰਕੇ ਹੀ ਹੱਥ ਲੰਮੇ ਕੀਤੇ।
ਹਾਂਜੀ
ਇਹ ਸਾਰਾ ਆਪਣਾ ਪਰਿਵਾਰ ਹੈ, ਅਸੀਂ ਮਿਲ ਜੁਲ ਕੇ ਸਾਰਿਆਂ ਨੇ ਪ੍ਰੋਗਰਾਮ ਕੀਤਾ।
ਬੜਾ ਲੋਕਾਂ ਦਾ ਇਕੱਠ ਦੇਖਣ ਨੂੰ ਮਿਲਿਆ, ਇਲਾਕਾ ਨਿਵਾਸੀ ਕਾਫੀ ਲੰਬੇ ਸਮੇਂ ਤੱਕ ਵੇਖੇ ਰਹੇ, ਕਿਵੇਂ ਦੇ?
ਮੈਂ ਸਾਰੇ ਇਲਾਕਿਆਂ ਦਾ ਧੰਨਵਾਦ ਕਰਦਾ ਜਿਹੜੇ ਮੇਰੇ ਇੱਕ ਸੱਦੇ ਤੇ ਆਏ ਹੋਏ ਨੇ।
ਹਾਂਜੀ।
ਬਾਕੀ ਇਹ ਆਪਣਾ ਹੁੰਦਾ ਕਿ ਜੋ ਤੁਸੀਂ ਬੀਜਿਆ ਉਹ ਕੱਟਣਾ ਆ।
ਹਾਂ
ਅਸਾਂ ਕਿਸੇ ਨੂੰ ਗੁੰਮਰਾਹ ਨਹੀਂ ਕਰ ਸਕਦੇ। ਅੱਜ ਓਪੋਜੀਸ਼ਨ ਸਰਕਾਰ ਆ, ਇੰਨਾ ਇਕੱਠ ਕਰਨਾ ਬੜਾ ਔਖਾ, ਲੋਕ ਡਰਦੇ ਵੀ ਨਹੀਂ ਘਰੋਂ ਨਿਕਲਦੇ।
ਬਿਲਕੁਲ
ਅੱਜ ਜਿੱਦਾਂ ਔਜਲਾ ਸਾਹਿਬ ਦੇ ਉੱਥੇ ਗੋਲੀ ਚੱਲ ਗਈ ਆ, ਇੱਦਾਂ ਸਾਨੂੰ ਵੀ ਡਰ ਲੱਗਦਾ ਹੈ, ਸਾਡੀਆਂ ਮਾਵਾਂ ਨੂੰ ਵੀ ਡਰ ਲੱਗਦਾ ਹੈ।
ਹਾਂਜੀ ਹੂੰ ਲੱਗਦਾ ਨਹੀਂ ਕਿਤੇ ਵੀ ਹਾਰ ਤੋਂ ਜਿਹੜਾ ਕੋਈ ਵਿਰੋਧੀ ਧਿਰ ਜਿਹੜਾ ਵਾ ਨਿਸ਼ਾਨਾ ਬਣਾ ਰਿਹਾ ਵਾ ਤੇ ਇਸ ਤਰ੍ਹਾਂ ਦਾ ਮਾਹੌਲ ਖਰਾਬ ਕਰ ਰਿਹਾ ਵਾ?
ਦੇਖੋ ਜੀ, ਇਹ ਲੋਕਤੰਤਰ ਆ, ਇਹਦੇ ਚੇਂਜ ਨਹੀਂ ਕਰਨਾ ਚਾਹੀਦਾ, ਧੱਕੇਸ਼ਾਹੀ ਵੱਲ ਤੇ ਧਿਆਨ ਰੱਖਣਾ ਹੀ ਨਹੀਂ ਚਾਹੀਦਾ। ਤੁਸੀਂ ਪਿਆਰ ਨਾਲ ਕਿਸੇ ਨੂੰ ਜਿੱਤ ਸਕਦੇ ਜੇ, ਧੱਕੇ ਨਾਲ ਕਿਸੇ ਨੂੰ ਜਿੱਤ ਨਹੀਂ ਸਕਦੇ। ਅੱਜ ਔਜਲਾ ਸਾਹਿਬ ਦੀ ਜਿੱਤ ਦਿਖਾਈ ਦੇ ਰਹੀ ਹੈ, ਤਾਂ ਕਰਕੇ ਬਖਲਾਏ ਹੋਏ ਨੇ।
ਓਪੀ ਸੋਨੀ, ਹਾਂਜੀ, ਓਪੀ ਸੋਨੀ ਸਾਹਿਬ ਆਏ ਨੇ, ਆਪਣਾ ਅਸ਼ਵਨੀ ਪੱਪੂ ਜੀ ਆਏ ਆ, ਗੁਰਜੀਤ ਔਜਲਾ ਸਾਹਿਬ ਦੇ ਬੇਟਾ ਬੱਬਰ ਭਾਜੀ ਆਏ ਆ, ਅ, ਬੱਬੀ ਭਾਜੀ ਕੋਲ ਬੈਠੇ ਆ, ਸੀਨੀਅਰ ਜਿੰਨੇ ਵੀ ਲੀਡਰ ਸਾਡੇ ਭਰਾ ਆਏ ਆ, ਕਿਵੇਂ
ਇਹ- ਇਹ ਤੇ ਸਾਡੇ ਭੀਸ਼ਮ ਪਤਾਮਾ, ਅਸੀਂ ਇਹਨਾਂ ਦੇ, ਇਹ ਸਾਡੇ ਪਿਤਾ ਸਮਾਨ ਹੈ ਇਹਨਾਂ ਦੀ ਛਤਰ ਛਾਇਆ 'ਚ ਹੀ ਸਭ ਕੁਝ ਕਰ ਰਹੇ ਹਾਂ।
ਜੀ।
ਇਹ ਸਾਡੇ ਨਾਲ ਲੱਗੇ ਤੇ ਤੁਹਾਨੂੰ ਕਿਹਾ ਅਸੀਂ ਸਾਰਿਆਂ ਨੇ ਇਕੱਠੇ ਕਰਨਾ।
ਇਲਾਕਾ ਨਿਵਾਸੀਆਂ ਵੱਲੋਂ ਐਡਾ ਵੱਡਾ ਇਕੱਠ ਵੇਖਣ ਨੂੰ ਮਿਲਿਆ ਵਾ, ਕੀ ਇਲਾਕਾ ਨਿਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੇ?
ਮੈਂ ਤੇ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਹੜਾ ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਆ।
ਕਿਉਂਕਿ ਪਿਆਰ ਉਹਨੂੰ ਹੀ ਮਿਲਦਾ ਜਿਹੜਾ ਬੱਚਾ ਲਾਇਕ ਹੋਵੇ।
ਹੂੰ
ਜਿਹੜਾ ਬੱਚਾ ਇੱਕ ਦਾ ਨਿਕੰਮਾ ਹੋਵੇ, ਉਹਨੂੰ ਇਲਾਕਾ ਪਿਆਰ ਨਹੀਂ ਦਿੰਦਾ। ਤੇ ਮੈਨੂੰ ਪਤਾ ਹੈ ਕਿ ਅਸੀਂ ਕਿਸੇ ਕੰਮ ਵੀ ਚੱਲਦੇ ਹਾਂ, ਇਲਾਕੇ ਦਾ ਬਹੁਤ ਆਸ਼ੀਰਵਾਦ ਮਿਲਦਾ ਹੈ।
ਤੀਸਰੀ ਵਾਰ ਜਿਹੜਾ ਅਹ, ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੂੰ ਆਪਣਾ ਟਿਕਟ ਨਵਾਜੀ ਗਈ ਆ, ਜਿੱਥੇ ਉਹਨਾਂ ਦੀ ਜ਼ਿੰਮੇਵਾਰੀ ਵੱਧਦੀ, ਉੱਥੇ ਵੀ ਤੁਹਾਡਾ ਸਾਰਿਆਂ ਦਾ ਸਹਿਯੋਗ ਵੀ ਵੱਧਦਾ ਵਾ, ਤੇ ਕਿਵੇਂ ਉਹਨਾਂ ਨੂੰ ਸਾਡੇ ਮਾਧਿਅਮ ਰਾਹੀਂ ਮੈਸੇਜ ਕੀ ਦਿਓਗੇ ਆਪਣਾ?
ਅਸੀਂ ਤੇ ਇਹੋ ਹੀ ਕਹਾਂਗੇ ਕਿ ਜ਼ਮੀਨੀ ਵਰਕਰਾਂ ਦਾ ਖਿਆਲ ਰੱਖੋ ਔਜਲਾ ਸਾਹਿਬ। ਅਸੀਂ ਉੱਪਰਲੇ ਭਾਈ ਆ ਲੀਡਰਾਂ ਨੂੰ ਵੇਖਦੇ ਹਾਂ, ਇਹਨਾਂ ਨੇ ਕੰਮ ਨਹੀਂ ਕਰਨਾ, ਜ਼ਮੀਨ ਵਾਲਿਆਂ ਨੇ ਕਰਨਾ, ਜਿਹੜੇ ਜ਼ਮੀਨ ਨਾਲ ਜੁੜੇ ਆ, ਜਿਹੜੇ ਘਰ ਘਰ ਜਾ ਕੇ ਲੋਕਾਂ ਨੂੰ ਗਾਈਡੈਂਸ ਦਿੰਦੇ ਆ।
ਹੂੰ
ਜਿਹੜੇ ਉੱਪਰ ਬੈਠੇ ਉਹ ਤੇ ਆਪਣੇ ਘਰੋਂ ਬਾਹਰ ਨਹੀਂ ਨਿਕਲਦੇ, ਤੇ ਆਪਾਂ ਉਹਨਾਂ ਦੀ ਜ਼ਿਆਦਾ ਸੁਣਦੇ ਆ। ਤੁਸੀਂ ਜ਼ਮੀਨੀ ਦੀ ਸੁਣੋਗੇ ਤੇ ਮੇਰੇ ਹਿਸਾਬ ਨਾਲ ਤੁਹਾਨੂੰ ਆਪਣੇ ਘਰੋਂ ਬਾਹਰ ਨਿਕਲਣ ਦੀ ਵੀ ਨਹੀਂ ਲੋੜ ਹੈਗੀ, ਤੁਸੀਂ ਆਪੇ ਜਿੱਤ ਜਾਣਾ।
ਲਾਸਟ ਸਵਾਲ, ਇਲਾਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਪਲੱਸ ਅੰਮ੍ਰਿਤਸਰ ਨਿਵਾਸੀਆਂ ਨੂੰ ਤੁਹਾਡੀ ਕੀ ਅਪੀਲ ਰਹੇਗੀ?
ਮੈਂ ਤੇ ਉਹੀ ਕਹਾਂਗਾ ਵੀ ਸਾਰੇ ਕਾਂਗਰਸ ਪਾਰਟੀ ਦੇ ਹੱਥ ਤਕੜੇ ਕਰੋ। ਜੇ ਕਾਂਗਰਸ ਪਾਰਟੀ ਨੂੰ ਤੁਸੀਂ ਜਿਤਾਓਗੇ, ਪਹਿਲੋਂ ਜਿਵੇਂ ਕੋਈ ਵੀ ਚੀਜ਼ ਆਈ ਤੁਸੀਂ ਲਾ ਲਓ, ਭਾਵੇਂ ਗੈਸ ਸਿਲੰਡਰ ਤੋਂ ਤੁਰ ਪਓ, ਰੇਤਾ ਤੋਂ ਤੁਰ ਪਓ, ਕਿਸੇ ਵੀ ਅਹ, ਮਾਫੀਆ ਤੋਂ ਤੁਰ ਪਓ, ਵਧਿਆ ਅੱਗੇ ਨੂੰ, ਘਟਿਆ ਨਹੀਂ ਗਾ।
ਹੂੰ ਬਿਲਕੁਲ।
ਰੇਟ ਢਾਈ ਗੁਣਾ ਹੋ ਗਏ ਹੋਣਗੇ, ਕੁਛ ਨਹੀਂ, ਕ੍ਰਾਈਮ ਵੀ ਵਧਿਆ ਜੀ।
ਠੀਕ ਹੈ।
ਠੀਕ ਹੈ।
ਸੋ ਗੁਰਮੀਤ ਭੋਲਾ ਨੂੰ ਬੇਨਤੀ ਆ ਕਿ ਆਪਣੀ ਟੀਮ ਲੈ ਕੇ ਸਾਰੇ ਸਟੇਜ। ਮੈਂ ਬੇਨਤੀ ਕਰਦਾ ਗੁਰਮੀਤ ਭੋਲਾ ਜੀ ਨੂੰ, ਉਹ ਵੀ ਸਟੇਜ ਤੇ ਆ ਜਾਣ। ਇਹ ਉਹਨਾਂ ਦੀ ਮਿਹਨਤ ਦਾ ਸਦਕਾ ਅੱਜ ਇਹ ਸਾਰਾ ਕੱਪ ਗੁਰਮੀਤ ਭੋਲਾ ਤੇ ਉਹਦੀ ਸਾਰੀ ਟੀਮ ਦਾ ਮੈਂ
ਉਹ ਹੱਥ ਤੇ ਚੁੱਕ, ਹੱਥ ਚੁੱਕੋ, ਹੱਥ ਚੁੱਕੋ, ਉਹ ਹੱਥ ਚੁੱਕੋ।
ਐਮਐਲਏ ਸਾਹਿਬ ਦਾ ਬੇਟਾ ਇੱਕ ਅੱਧੇ ਮਿੰਟ 'ਚ ਇੱਥੇ ਪਹੁੰਚ ਰਿਹਾ। ਸੋ ਸਾਡਾ ਉਹ ਭਤੀਜਾ ਹੈ, ਨੌਜਵਾਨ ਹੈ, ਉਹ ਰਸਤਾ ਨੂੰ ਪਤਾ ਨਹੀਂ ਸੀ।
ਇੰਤਜ਼ਾਰ ਸੀ। ਔਰ ਸਾਡੇ ਬੱਬੀ ਪਹਿਲਵਾਨ ਜੀ ਅੰਮ੍ਰਿਤਸਰ ਦੀ ਔਰ ਕਾਂਗਰਸ ਦੀ ਰੀੜ੍ਹ ਦੀ ਹੱਡੀ ਜਿਹੜੇ ਮੰਚ ਤੇ ਪਹੁੰਚੇ ਹੋਏ ਨੇ, ਓਮ ਪ੍ਰਕਾਸ਼ ਜੀ ਸੋਨੀ ਸਾਹਿਬ, ਜਿਨ੍ਹਾਂ ਦਾ ਬੜੀ ਦੇਰ ਤੋਂ ਇੰਤਜ਼ਾਰ ਸੀ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ। ਪੰਜਾਬ ਦੇ।
ਵੇਖੋ।
ਸੋਨੀ ਸਾਹਿਬ ਦਾ ਇਲਾਕਾ ਰਿਹਾ ਵਾ, ਸੋਨੀ ਸਾਹਿਬ ਨੇ ਕਿੰਨੇ ਕੰਮ ਕੀਤੇ ਤੁਹਾਨੂੰ ਬਣੀਆਂ ਬਣੀਆਂ ਸੋਨੀ ਸਾਹਿਬ ਦੇ ਵੇਲੇ ਦੀਆਂ ਬਣੀਆਂ ਵਾ। ਤੇ ਤਗੜੇ ਹੋ ਕੇ, ਮੈਂ ਬਹੁਤੀਆਂ ਨਹੀਂ ਗੱਲਾਂ ਕਰਨੀਆਂ, ਤਗੜੇ ਹੋ ਕੇ ਉਸ ਦਿਨ ਵੋਟਾਂ ਪਾਓ ਜੋ ਕੁਛ ਹੁੰਦਾ। ਸੋਨੀ ਸਾਹਿਬ ਦੇ ਅੱਗੇ ਵੀ ਤੁਹਾਡੇ ਇੱਥੇ ਆਲੀ ਨਾਲ ਹੈਗੇ, ਸਾਡੇ ਪੰਜੇ ਕੌਂਸੀ ਕੌਂਸੀਆਂ ਦੇ ਇੰਚਾਰਜ ਨੇ ਸੋਨੀ ਸਾਹਿਬ। ਤੁਸੀਂ ਸਾਰੇ, ਮੈਂ ਸਾਰਿਆਂ ਭੈਣ ਭਰਾਵਾਂ ਦਾ ਧੰਨਵਾਦੀ ਹਾਂ। ਜੈ ਹਿੰਦ, ਧੰਨਵਾਦ।
ਸੋ ਦੋਸਤੋ, ਕਾਂਗਰਸ ਦੇ ਹੱਥ ਤੇ ਨਿਸ਼ਾਨ ਤੇ ਪਾਉਣੀ ਆ। ਸੋਨੀ ਸਾਹਿਬ, ਜਿਹੜੀ ਜਨਤਾ ਬੈਠੀ ਆ, ਮੇਰੀਆਂ ਭੈਣਾਂ ਬੈਠੀਆਂ, ਮੇਰੇ ਨੌ, ਇਹ ਉਹ ਵੋਟਰ ਨੇ ਜਿਹੜੇ ਆਪਣੀ ਜੀ ਜਾਨ ਲਾ ਕੇ ਕਾਂਗਰਸ ਪਾਰਟੀ ਨੂੰ ਜਿਤਾਉਂਦੇ ਆ। ਸ਼੍ਰੀ ਐਸ ਪੀ ਬੱਬੂ ਜੀ, ਕਿਉਂਕਿ ਸਮਾਂ ਬਹੁਤ ਹੋ ਗਿਆ, ਮੇਰੀਆਂ ਭੈਣਾਂ।
ਜਿਹੜੀ ਰੈਲੀ ਕੀਤੀ ਗਈ ਆ।
ਅੱਜ ਗੁਰੂ ਕਾਂ ਗੁਰੂ ਨਾਨਕਪੁਰਾ ਗਲੀ ਨੰਬਰ ਤਿੰਨ ਚ ਗੁਰਮੀਤ ਭੋਲਾ ਜੀ ਵੱਲੋਂ ਜਿਹੜੀ ਕਿ ਵਾਰਡ ਲੈਵਲ ਦੀ ਇਹ ਮੀਟਿੰਗ ਕੀਤੀ ਗਈ ਆ ਔਰ ਇਹ ਛੋਟੀ ਜਿਹੀ ਮੀਟਿੰਗ ਰੱਖੀ ਸੀ, ਇਹ ਜਲਸੇ ਦਾ ਰੂਪ ਧਾਰਨ ਕਰ ਗਈ। ਲੋਕਾਂ ਦਾ ਪਿਆਰ, ਲੋਕਾਂ ਦਾ ਵਿਸ਼ਵਾਸ, ਲੋਕਾਂ ਨਾਲ ਹੋਇਆ ਧੱਕਾ, ਉਹਨਾਂ ਨੇ ਆਪਣਾ ਅੱਜ ਆਣ ਕੇ ਇੱਥੇ ਲੀਡਰ ਸਾਹਿਬਾਂ ਨੂੰ ਦੱਸਿਆ ਕਿ ਸਾਡੇ ਨਾਲ ਪਿੱਛੇ ਧੋਖਾ ਹੋ ਗਿਆ ਸੀ, ਇਸ ਵਾਰ ਅਸੀਂ ਧੋਖੇ 'ਚ ਨਹੀਂ ਆਉਣਾ, ਨਾ ਹੀ ਅਸੀਂ ਕੋਈ ਗਲਤੀ ਕਰਨੀ ਆ। ਇਸ ਵਾਰ ਇੱਕੋ ਤੇ ਇੱਕੋ ਮਕਸਦ ਆ ਕਿ ਸੰਵਿਧਾਨ ਨੂੰ ਬਚਾਉਣਾ ਤੇ ਔਜਲਾ ਸਾਹਿਬ ਔਜਲਾ ਸਾਹਿਬ ਨੂੰ ਪਾਰਲੀਮੈਂਟ 'ਚ ਭੇਜਣਾ, ਕਿਉਂਕਿ ਅਗਰ ਸੰਵਿਧਾਨ ਨਹੀਂ ਰਹੇਗਾ ਤਾਂ ਸਾਨੂੰ ਵੋਟ ਪਾਉਣ ਦਾ ਅਧਿਕਾਰ ਵੀ ਨਹੀਂ ਰਹੇਗਾ। ਅਗਰ ਮੋਦੀ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਦਾ ਤਾਂ ਦੁਬਾਰਾ ਉਸ ਤੋਂ ਬਾਅਦ ਇਲੈਕਸ਼ਨ ਨਹੀਂ ਉਹਨੇ ਕਦੀ ਹੋਣ ਦੇਣੇ।
ਇੱਕ ਵੱਡਾ ਸਵਾਲ ਇੱਥੇ ਅ, ਬਲਬੀਰ ਭਾਜੀ, ਆਪਣਾ ਅੱਜ ਜਿਹੜਾ ਵਾ ਸਰਦਾਰ ਗੁਰਜੀਤ ਸਿੰਘ ਔਜਲਾ ਉੱਪਰ ਜਿਹੜਾ ਵਾ ਅ, ਸ਼ਰਾਰਤ।
ਦੇਖੋ, ਬਹੁਤ ਮਦ- ਮੰਦਭਾਗੀ ਘਟਨਾ ਹੈ। ਐਸੀ ਘਟਨਾ ਇਲੈਕਸ਼ਨਾਂ 'ਚ ਨਹੀਂ ਹੋਣੀ ਚਾਹੀਦੀ, ਕਿਉਂਕਿ ਅਸਲਾ ਸਭ ਜਮ੍ਹਾਂ ਹੈ। ਲੇਕਿਨ ਇਹ ਸ਼ਰਾਰਤੀ ਲੋਕ ਜਿਹੜੇ ਆ, ਇਹ ਮਾਹੌਲ ਖਰਾਬ ਕਰਨ ਨੂੰ ਲੱਗੇ ਹੁੰਦੇ ਆ ਔਰ ਇਹ ਜਿਹੜੀ ਘਟਨਾ ਹੋਈ ਆ, ਇਹਦੀ ਜਿੰਨ ਜਿੰਨੀ ਨਿੰਦਾ ਕੀਤੀ ਜਾਵੇ ਘੱਟ ਆ, ਕਿਉਂਕਿ ਇਹ ਇੱਕ ਬੁਖਲਾਹਟ ਹੁੰਦੀ ਆ। ਜਦੋਂ ਬੰਦੇ ਨੂੰ ਪਤਾ ਲੱਗਦਾ ਕਿ ਮੈਂ ਹਾਰਨ ਜਾ ਰਿਹਾ ਤੇ ਫਿਰ ਉਹ ਇਹੋ ਜਿਹੀਆਂ ਹਰਕਤਾਂ ਕਰਨ ਤੇ ਆਪ
ਇੱਕ ਇੱਕ ਚੀਜ਼ ਦਾ ਅ, ਅਸਲੇ ਯਾਰ, ਇੱਕ ਮਿੰਟ ਰੁਕ ਜਾਓ ਵੀਰੇ, ਅਸਲਾ ਉਹ ਬਲਬੀਰ।
ਦੇਖੋ, ਤੁਸੀਂ ਬਹੁਤ ਸਤਿਕਾਰਯੋਗ ਭਰਾ ਜੇ ਹਮੇਸ਼ਾ ਹੀ ਜਿਹੜਾ ਵਾਰਦਾਤਾਂ ਇਹੋ ਜਿਹੀਆਂ ਹੁੰਦੀਆਂ, ਉਹ ਦੋ ਨੰਬਰ ਦੇ ਅਸਲੇ ਨਾਲ ਹੀ ਹੁੰਦੀਆਂ।
ਜੀ। ਹਾਂਜੀ।
ਔਰ ਬਾਕੀ ਅਸਲਾ ਜਿਹੜਾ ਜਮ੍ਹਾਂ ਆ, ਉਹਨਾਂ ਨਾਲ ਕੋਈ ਵੀ ਨਹੀਂ ਕਰਦਾ, ਉਹਨੂੰ ਪਤਾ ਹੁੰਦਾ ਕਿ ਇਹ ਉਸੇ ਵੇਲੇ ਫੜਿਆ ਜਾਣਾ। ਸੋ ਜਿਹੜੀ ਇਹ ਘਟਨਾ ਹੋਈ ਆ, ਇਹ ਬਿਲਕੁਲ ਸੋਚੀ ਸਮਝੀ ਸਾਜ਼ਿਸ਼ ਆ ਔਰ ਲੋਕਾਂ ਨੂੰ ਡਰਾਉਣ ਵਾਸਤੇ ਕੀਤੀ ਗਈ ਆ ਤਾਂ ਕਿ ਲੋਕ ਡਰ ਜਾਣ, ਸਹਿਮ ਜਾਣ ਤੇ ਵੋਟ ਪਾਉਣ ਨਾ ਜਾਣ।
ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹੋ ਅਪੀਲ ਕਰਾਂਗੀ, ਸ਼ਾਂਤੀ ਨਾਲ ਇਲੈਕਸ਼ਨ ਦੇ ਵਿੱਚ ਵੋਟਾਂ ਪਾਉਣ ਔਰ ਜਿਹੜਾ ਉਹਨਾਂ ਦਾ ਮਨ ਹੈਗਾ, ਉੱਥੇ ਵੋਟਾਂ ਪਾ ਕੇ ਕਾਂਗਰਸ ਪਾਰਟੀ ਨੂੰ ਜਿਤਾਉਣ।
ਕੋਈ ਕਰਨਾ ਸਵਾਲ ਹੋਰ?
ਦੇਖੋ।
ਇੱਕ ਮਿੰਟ।
ਇਹ ਲੋਕਤੰਤਰ ਆ, ਜੇ ਲੋਕਤੰਤਰ ਬਚਾਉਣਾ ਤੇ ਫਿਰ ਇਹੋ ਜਿਹੀਆਂ ਹਰਕਤਾਂ ਕਿਸੇ ਵੀ ਪਾਰਟੀ ਨੂੰ ਸ਼ੋਭਾ ਨਹੀਂ ਦਿੰਦੀਆਂ।
ਉਹਨਾਂ ਨੇ ਮਾਈਕ ਮਾੜਾ ਥੱਲੇ ਕਰੀ ਆਹੋ, ਮੈਨੂੰ ਮਾਈਕ ਤੇ ਕੱਢ ਲੈਣ ਦਿਓ, ਮਾਈਕ ਤੇ ਕੱਢ ਲੈਣ ਦਿਓ। ਚਲੋ ਕਰੋ
ਇੱਕ ਪਾਸੇ ਕੋਡ ਆਫ ਕੰਡਕਟ ਲੱਗਿਆ ਹੋਵੇ, ਸਾਰੇ ਅਸਲੇ ਜਮ੍ਹਾਂ ਹੋਣ, ਫਿਰ ਵੀ।
ਇਹ ਤੇ ਤੁਸੀਂ ਹੁਣ ਪੁਲਿਸ ਨੂੰ ਪੁੱਛ ਸਕਦੇ ਹੋ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਭਲਵਾਨ ਜੀ ਦਾ ਤੇ ਨਾਲ ਗੁਰਮੀਤ ਭੋਲਾ ਜੀ ਦਾ ਤੇ ਸਾਰੇ ਆਏ ਜਿਨ੍ਹਾਂ ਨੇ ਇੱਕ ਪਰਿਵਾਰ ਦੇ ਵਰਗੋਂ ਸਾਰੀ ਵਾਰਡ ਨੂੰ ਇਕੱਠਾ ਕਰਤਾ।
ਓ ਯਾਰ
ਤੇ ਐ ਨਹੀਂ ਸੀ ਲੱਗ ਰਿਹਾ ਕਿ ਮੈਂ ਇੱਕ ਵਾਰਡ ਦੇ ਵਿੱਚ ਆਇਆ, ਐ ਲੱਗ ਰਿਹਾ ਸੀ ਮੈਂ ਇੱਕ ਬਹੁਤ ਹੀ ਵੱਡੇ ਪਰਿਵਾਰ ਦੇ ਵਿੱਚ ਆਇਆ।
ਇਹ ਇੱਧਰ ਕਰ ਲਓ, ਇੱਧਰ ਕਰ ਲਓ, ਮਨਮੀਤ ਕਰ ਲਾ, ਲੱਕੀ ਜੀ ਇੱਧਰ ਕਰ ਲਓ।
ਉਹ ਸਾਰਾ ਭੋਲਾ ਜੀ ਦਾ ਤੇ ਸਾਰੇ ਇੱਥੇ ਆਏ ਮੋਹਤਬਾਰਾਂ ਦਾ, ਬੱਬੀ ਭਲਵਾਨ ਜੀ ਦਾ, ਇਹਨਾਂ ਦਾ ਪਰਿਵਾਰ ਹੈ।
ਭਾਜੀ ਮਾੜਾ ਇੱਧਰ ਨੂੰ ਕਰੋ, ਵਿੱਚ ਇਹ ਬੱਸ 'ਚ ਸਾਰੇ ਆ ਜਾਓ।
ਬਾਕੀ ਮੈਂ ਇੱਕ ਮਾਫੀ ਮੰਗਣਾ ਚਾਹੁੰਦਾ ਕਿ ਮੈਨੂੰ ਮੋਹਤਬਾਰਾਂ ਦੇ ਨਾਮ ਨਹੀਂ ਪਤਾ। ਮੈਂ ਅਗਲੀ ਵਾਰੀ ਜਿੱਦਾਂ ਹੁਣ ਹੌਲੀ ਹੌਲੀ ਵਾਕਿਫ ਹੋ ਜਾਂਗੇ, ਫਿਰ ਮੈਂ ਨਾਮ ਲੈ ਕੇ ਵੀ ਸਾਰਿਆਂ ਨੂੰ ਸੰਬੋਧਨ ਕਰ ਦਾਂਗਾ। ਪਰ ਮੈਂ ਇੱਕੋ ਗੱਲ ਕਹਿ ਰਿਹਾ ਜੀ ਕਿ ਪੂਰਾ ਇੱਕ ਪਰਿਵਾਰਕ ਤੌਰ ਤੇ ਇਹਨਾਂ ਨੇ ਇਕੱਠ ਕੀਤਾ ਤੇ ਬਹੁਤ ਮਜ਼ਾ ਆਇਆ ਤੇ ਸੰਤੁਸ਼ਟੀ ਹੋਈ ਦੇਖ ਕੇ ਕਿ ਸਾਡੀ ਜਿੱਤ ਨਿਸ਼ਚਿਤ।
ਔਜਲਾ ਸਾਹਿਬ, ਅੱਜ ਜਿਹੜਾ ਅਜਨਾਲੇ ਜਿਹੜੀ ਗੋਲੀ, ਬੜੀ ਮੰਦਭਾਗੀ ਗੱਲ ਆ ਆਪਣਾ, ਕਿਵੇਂ ਦੇਖਦੇ ਹੋ ਤੇ ਕੀ ਕਾਰਵਾਈ ਵਾਕਿਆ ਹੋ ਗਈ ਉਹਨਾਂ ਤੇ ਜਿਨ੍ਹਾਂ ਸ਼ਰਾਰਤੀ ਅਨਸਰਾਂ ਨੇ ਇਹ
ਔਜਲਾ ਸਾਹਿਬ, ਅਜਨਾਲੇ ਜਿਹੜੀ ਗੋਲੀ ਚੱਲੀ ਹੈ ਇਹਦਾ।
ਦੇਖੋ ਜੀ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜੇ ਜੇ ਦਲੇਰੀ ਇੱਥੋਂ ਤੱਕ ਵਧੀ ਹੈ ਕਿ ਜੇ ਇਲੈਕਸ਼ਨ ਕਮਿਸ਼ਨ ਦੀ ਇਲੈਕਸ਼ਨ ਕਮਿਸ਼ਨ ਨੂੰ ਆਪਾਂ ਬਹੁਤ ਇੱਕ ਸਟ੍ਰਿਕਟ ਇੱਕ ਪ੍ਰੋਸੀਜਰ ਸਮਝਦੇ ਹਾਂ ਕਿ ਜਿਹਦੇ ਵਿੱਚ ਨਿਰਪੱਖ ਹੋ ਕੇ ਪੁਲਿਸ ਕੰਮ ਕਰਦੀ ਹੈ, ਕਿਸੇ ਵੀ ਲੀਡਰ ਦੇ ਦਬਾਅ ਦੇ ਹੇਠਾਂ ਨਹੀਂ ਹੁੰਦੀ।
ਕਾਰਜ ਕੀਤਾ? ਜੀ
ਪਰ ਅੱਜ ਦੇਖ ਕੇ ਇਦਾਂ ਲੱਗਾ ਕਿ ਜਿੱਦਾਂ ਲੋਕਤੰਤਰ ਦਾ ਘਾਣ ਹੋਇਆ ਹੈ।
ਜੀ
ਉਹ ਗੋਲੀ ਕਿਸੇ ਦੇ ਵੀ ਵੱਜ ਸਕਦੀ ਸੀਗੀ। ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸੇ ਦੀ ਜਾਨਲੇਵਾ ਨੁਕਸਾਨ ਨਹੀਂ ਹੋਇਆ, ਕਿਸੇ ਦਾ ਜਾਨ ਦਾ ਨੁਕਸਾਨ ਨਹੀਂ ਹੋਇਆ, ਪਰ ਇਹ ਹੈ ਕਿ ਜਿਹੜਾ ਸਾਡਾ ਉੱਥੇ ਸਮਰਥਕ ਸੀਗਾ ਉਹਦੀ ਬਾਂਹ ਦੇ ਉੱਤੇ ਗੋਲੀ ਵੱਜੀ ਹੈ, ਇੱਕ ਬਾਂਹ ਤੇ, ਤੇ ਇੱਕ ਬਾਂਹ ਤੇ ਕਿਰਪਾਨਾਂ ਦੇ ਨਾਲ ਵੀ ਟੱਕ ਵੱਜੇ ਨੇ। ਸੋ ਇੱਕ ਬਹੁਤ ਹੀ ਜਾਨਲੇਵਾ ਹਮਲਾ ਕੀਤਾ ਗਿਆ ਉਹਨਾਂ ਉੱਤੇ। ਤੇ ਮੈਂ ਇਹੋ
ਇਹ ਹਾਰ ਦੀ ਬੁਖਲਾਹਟ ਆ ਜੀ, ਹਾਰ ਦੀ ਬੁਖਲਾਹਟ ਆ।
ਇੱਕ ਇੱਕ ਕੁਛ ਹੋਰ ਨਹੀਂ ਹੈ, ਇਹ ਸਿਰਫ ਜਿੱਦਾਂ ਭਲਵਾਨ ਜੀ ਕਹਿ ਰਹੇ ਨੇ ਕਿ ਹੁਣ ਚਾਰਾ ਨਹੀਂ ਕੋਈ ਲੱਭ ਰਿਹਾ, ਦਿਨ ਰਹਿ ਗਏ ਨੇ ਦਸ, ਕੰਮ ਹੋਰ ਕੋਈ ਹੋਣਾ ਨਹੀਂ ਆ, ਤੇ ਹਾਰਦੇ ਹਾਰਦੇ ਉਹ ਕਰਨਾ ਚਾਹੁੰਦੇ ਨੇ, ਮਤਲਬ ਇੱਕ ਇੱਕ ਅਟੈਂਸ਼ਨ ਲੈਣਾ ਚਾਹੁੰਦੇ ਨੇ ਲੋਕਾਂ ਦੀ। ਪਰ ਮੈਂ ਇੱਕ ਗੱਲ ਇਹੋ ਮੈਂ ਇਹੋ ਮੈਂ ਬੇਨਤੀ ਕਰਨਾ ਚਾਹੁੰਦਾ ਆ ਮੰਤਰੀ ਸਾਹਿਬ ਨੂੰ ਕਿ ਆਪਾਂ ਇੱਕ ਵਾਇਲੈਂਟ ਇਲੈਕਸ਼ਨ ਆਪਾਂ ਨਾ ਲੜੀਏ, ਆਪਾਂ ਇੱਕ ਸਾਇਲੈਂਟ ਇਲੈਕਸ਼ਨ ਤੇ ਇੱਕ ਕੰਮਾਂ ਦੀ ਇਲੈਕਸ਼ਨ ਲੜੀਏ।
ਜੀ
ਤੁਸੀਂ ਆਪਣੇ ਕੰਮ ਦੱਸੋ ਦੋਵਾਂ ਸਾਲਾਂ ਦੇ, ਅਸੀਂ ਆਪਣੇ ਦੱਸਦੇ ਸਾਢੇ ਸੱਤਾਂ ਸਾਲਾਂ ਦੇ।
ਜੀ
ਬਾਕੀ ਇਹ ਲੋਕਾਂ ਦੀ ਕਚਹਿਰੀ ਨੂੰ ਰਹਿਣ ਦੀਏ, ਇਹ ਲੋਕਾਂ ਦਾ ਇੱਕ ਜਵਾਬ ਰਹਿਣ ਦੀ ਜੋ ਉਹਨਾਂ ਨੇ ਇੱਕ ਤਰੀਕ ਨੂੰ ਦੇਣਾ, ਤੇ ਚਾਰ ਤਰੀਕ ਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ ਕੌਣ ਜਿੱਤ ਰਿਹਾ ਤੇ ਕੌਣ ਹਾਰ ਰਿਹਾ।
ਹੂੰ।
ਵਾਰਡ ਨੰਬਰ ਵਾਰਡ ਨੰਬਰ ਇਕਹੱਤਰ ਵਿੱਚ ਆਏ ਜੇ ਤੇ ਕੀ ਇਲਾਕਾ ਵਾਸੀਆਂ ਨੂੰ ਕਹਿਣਾ ਚਾਹੁੰਦੇ ਯਾਰ ਕੀ ਔਜਲਾ ਸਾਹਿਬ ਦੀ ਹੈਟ੍ਰਿਕ ਕਰਵਾਉਣ?
ਮੈਂ ਇਲਾਕਾ ਨਿਵਾਸੀਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਵੇਖੋ ਜੀ, ਸਾਡੀ ਤੇ ਇਹ ਘਰ ਦਾ ਅਸੀਂ ਆਪਣਾ ਇਲਾਕਾ ਕਹਿੰਦੇ, ਕਿਉਂਕਿ ਵੈਸਟ ਹੈ ਜਿਹੜਾ, ਸਾਡਾ ਘਰ ਵੀ ਵੈਸਟ ਦੇ ਵਿੱਚ ਪੈਂਦਾ ਹੈ, ਭਾਵੇਂ ਥੋੜੀ ਦੂਰ ਪੈਂਦਾ ਇੱਥੋਂ, ਪਰ ਇਹ ਸਾਡੇ ਘਰ ਦਾ ਹਲਕਾ ਹੈ। ਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਮੈਨੂੰ ਅੱਜ ਜਿੱਦਾਂ ਇੱਥੇ ਆ ਕੇ ਜਿੰਨਾ ਮੈਨੂੰ ਪਿਆਰ ਮਿਲਿਆ ਹੈ, ਘਰ ਦਾ ਪਿਆਰ ਮਿਲਿਆ ਹੈ, ਤੇ ਮੈਂ ਇਹੋ ਚਾਹੂੰਗਾ ਕਿ ਇਹੋ ਪਿਆਰ ਆਪਾਂ ਗਾਂਹ ਵੀ ਬਰਕਰਾਰ ਰੱਖੀਏ। ਤੇ ਜਿੱਥੇ ਜਿੱਥੇ ਵੀ ਸਰਦਾਰ ਗੁਰਜੀਤ ਸਿੰਘ ਔਜਲਾ ਵਿਅਸਤ ਹੋਣਗੇ, ਜਦੋਂ ਵੀ ਉਹ ਵਿਅਸਤ ਹੋਣਗੇ, ਤੇ ਮੈਂ ਆਪ ਹੁਣ ਗਾਂਹ ਚਾਹੂੰਗਾ ਕਿ ਮੈਂ ਇੱਥੇ ਬਾਰ-ਬਾਰ ਆ ਸਕਾਂ ਤੇ ਬਾਰ-ਬਾਰ ਇੱਥੇ ਆ ਕੇ ਪ੍ਰਧਾਨ ਜੀ ਨੂੰ, ਭਲਵਾਨ ਜੀ ਨੂੰ ਤੇ ਹੋਰ ਸਾਰੇ ਆਪਣੇ ਜਿਹੜੇ ਮੋਹਤਬਾਰ ਨੇ, ਸਾਰੇ ਪਰਿਵਾਰ ਨੂੰ, ਜਿੰਨੇ ਇੱਥੇ ਸਮਰਥਕ ਆਏ ਸੀ, ਸਾਰਿਆਂ ਨੂੰ ਮਿਲ ਸਕੀਏ ਤੇ ਉਹਨਾਂ ਦੇ ਨਾਲ ਦੁੱਖ ਸੁੱਖ ਦੀਆਂ ਗੱਲਾਂ ਕਰ ਸਕੀਏ।
ਧੰਨਵਾਦ।
ਠੀਕ ਹੈ, ਧੰਨਵਾਦ।